ਪੰਜਾਬ ਸਰਕਾਰ ਕਾ ਜਲ ਸਰੋਤ ਵਿਭਾਗ ਪੰਜਾਬ ਦੇ ਕਿਸਾਨਾਂ ਨੂੰ ਉਹਨਾਂ ਕੇ ਆਖਰੀ ਖੇਤ ਤੱਕ ਟੇਲ ਨਹਿਰੀ ਪਾਣੀ ਮਿਲੇ, ਉਸ ਨੂੰ ਲੈ ਕੇ ਉਹਨਾਂ ਵੱਲੋਂ ਪਿੰਡਾਂ ਦੇ ਵਿੱਚ ਜਿਹੜੇ ਨਾਲੇ ਬਣਾਏ ਜਾ ਰਹੇ ਹਨ, ਬਰਸਾਤੀ ਰਜਵਾਹੇ ਜਿਹਨੂੰ ਆਪਾਂ ਕਹਿੰਦੇ ਹਾਂ, ਉਸ ਦੇ ਵਿੱਚ ਕਈ ਤਰ੍ਹਾਂ ਕੀ ਤਰੁੱਟੀਆਂ ਸਾਹਮਣੇ ਆਈ ਹੈ, ਜਿਸ ਦੇ ਵਿੱਚ ਜਿਹੜਾ ਮਟੀਰੀਅਲ ਲਾਇਆ ਜਾ ਰਿਹਾ ਹੈ, ਕਿਉਂਕਿ ਪਹਿਲਾਂ ਵੀ ਅਸੀਂ ਇਸ ਚੀਜ਼ ਨੂੰ ਦਿਖਾ ਚੁੱਕੇ ਹਾਂ ਵੀ ਜਿਹੜਾ ਮਾਲ ਲਾਇਆ ਜਾ ਰਿਹਾ ਹੈ, ਅਧਿਕਾਰੀ ਕੰਮ ਕਰ ਰਿਹਾ ਹੈ, ਠੇਕੇਦਾਰ ਜੋ ਵੀ ਹੈ, ਉਸਕੇ ਅੰਦਰ ਮੰਨ ਲਓ ਉਹ ਨਾਲਾ ਕੁਛ ਦਿਨ ਬਾਅਦ ਪਾਣੀ ਛੱਡਦਾ ਹੀ ਟੁੱਟ ਜਾਂਦਾ ਹੈ। ਔਰ ਹੁਣ ਇਸ ਤਰ੍ਹਾਂ ਦਾ ਕੁਲਵਰਛਾਂ ਤੋਂ ਲੈ ਕੇ ਬਿਸ਼ਨਪੁਰ ਤੱਕ ਕਾ ਅਸੀਂ ਜਾ ਕੇ ਦੇਖਿਆ ਔਰ ਕੁਝ ਕਿਸਾਨਾਂ ਦਾ ਇਹ ਵੀ ਕਹਿਣਾ ਹੈ ਕਿ ਇਹ ਜਿਹੜੇ ਅਧਿਕਾਰੀ ਹੈ, ਸਾਡੀ ਜ਼ਮੀਨ ਨੂੰ ਵੀ ਵਿੱਚ ਲੈ ਰਹੇ, ਜਦਕਿ ਸਾਡੀ ਨਿਸ਼ਾਨਦੇਹੀ ਵੀ ਹੋ ਚੁੱਕੀ ਹੈ। ਸਿੰਚਾਈ ਵਿਭਾਗ ਵੱਲੋਂ ਕੁਲਵਰਛਾ ਤੋਂ ਬਿਸ਼ਨਪੁਰ ਨੂੰ ਇੱਕ ਮਾਈਨਰ ਬਣਾਇਆ ਜਾ ਰਿਹਾ ਹੈ, ਜਿਹੜਾ ਸੂਆ, ਉਸ ਸੂਏ ਦੇ ਅੰਦਰ ਕਿਸਾਨਾਂ ਕੀ ਜ਼ਮੀਨਾਂ, ਕਿਸਾਨਾਂ ਦਾ ਕਹਿਣਾ ਵੀ ਜ਼ਮੀਨ ਨੂੰ, ਸਾਡੀ ਜ਼ਮੀਨ ਨੂੰ ਵੀ ਇਹ ਜਿਹੜਾ ਮਹਿਕਮਾ ਹੈ, ਸਾਡੀ ਜ਼ਮੀਨ ਪੁਰਜੀਆਂ ਲੱਗਣ ਦੇ ਬਾਅਦ ਵੀ ਲੈ ਰਿਹਾ ਹੈ। ਔਰ ਇਸ ਦੇ ਵਿੱਚ ਜਿਹੜੀ ਮਟੀਰੀਅਲ ਵੀ ਹੈ, ਉਹ ਅਭੀ ਸੂਆ ਬਣਿਆ ਨਹੀਂ ਹੈ, ਅਜੇ ਟੁੱਟਣ ਵੀ, ਸਲੈਬਾਂ ਟੁੱਟਣ ਵੀ ਲੱਗੀ ਹੈ। ਚਾਰ ਦਿਨ ਬਾਅਦ ਪਾਣੀ ਛੱਡਣ ਦੇ ਬਾਅਦ ਸੂਆ ਟੁੱਟ ਜਾਂਦਾ ਹੈ। ਇਹ ਕਿਸਾਨਾਂ ਦਾ ਵੀ ਕਹਿਣਾ ਹੈ ਕਿ ਇਸਕੇ ਅੰਦਰ ਮਟੀਰੀਅਲ ਘਟੀਆ ਲਾਇਆ ਜਾ ਰਿਹਾ ਹੈ ਵੀ ਇਹ ਕੁਝ ਦਿਨ ਨਹੀਂ ਚੱਲੇਗਾ, ਸਰਕਾਰ ਦਾ ਪੈਸਾ ਹੈ ਉਹ ਬਰਬਾਦ ਹੋਣਾ ਹੈ। ਇਸ ਸਾਰੇ ਮਾਮਲੇ ਸੰਬੰਧੀ ਪੰਜਾਬ ਦੇ ਜਲ ਸਰੋਤ ਮੰਤਰੀ ਦੇ ਜਿਹੜੇ ਓਐਸਡੀ ਹੈ ਬਲਕਾਰ ਸਿੰਘ ਗੱਜੂ ਮਾਜਰਾ, ਇਹ ਖੁਦ ਵੀ ਨਿਰੀਖਣ ਕਰਕੇ ਆਏ ਹੈ। ਓਐਸਡੀ ਬਲਕਾਰ ਸਿੰਘ ਗੱਜੂ ਮਾਜਰਾ ਜਿਨ੍ਹਾਂ ਨੇ ਵਿਸ਼ਵਾਸ ਦਿਵਾਇਆ ਕਿ ਜਿਹੜਾ ਇਹ ਰਜਵਾਹੇ ਬਣਾਏ ਜਾ ਰਹੇ ਹੈ, ਉਸ ਦੇ ਵਿੱਚ ਮਟੀਰੀਅਲ ਚੰਗਾ ਲਗੇ, ਉਸ ਦੇ ਲਈ ਜਿਹੜਾ ਆਹ ਸੈਂਪਲ ਲੈ ਕੇ ਲੈਬੋਰਟਰੀ ਨੂੰ ਭੇਜੇ ਜਾ ਰਹੇ ਹੈ ਔਰ ਕਿਸਾਨਾਂ ਨੂੰ ਵਿਸ਼ਵਾਸ ਦਿਵਾਇਆ ਕਿ ਕਿਸਾਨਾਂ ਦੀ ਜਿਹੜੀ ਜ਼ਮੀਨ ਹੈ, ਬਿਲਕੁਲ ਵੀ ਕੋਈ ਨਹਿਰੀ ਵਿਭਾਗ ਜਾਂ ਸਿੰਚਾਈ ਵਿਭਾਗ ਐਕਵਾਇਰ ਨਹੀਂ ਕਰੇਗਾ। ਜੋ ਸਾਡੀ ਜ਼ਮੀਨ ਹੈ, ਅਸੀਂ ਉਹਦੇ ਵਿੱਚ ਹੀ ਆਪਣਾ ਇਸ ਰਜਵਾਹਾ ਨੂੰ ਬਣਾਵਾਂਗੇ। ਗੱਲਬਾਤ ਕਰਦੇ ਹਾਂ, ਕਿਸਾਨ ਵੀ ਖੜੇ ਇੱਥੇ, ਬਿਸ਼ਨਪੁਰੇ ਪਿੰਡ ਦੇ ਸਰਪੰਚ ਵੀ ਹੈ।
ਇਹ ਤਾਂ ਮਟੀਰੀਅਲ ਵਧੀਆ ਨਹੀਂ ਹੈਗਾ ਜੀ। ਇੱਕ ਦਿਨ ਅਸੀਂ ਪਹਿਲਾਂ ਵੀ ਆਏ ਤੇ ਅਸੀਂ ਐ ਰੋੜੀ ਮਾਰੀ ਸਾਰਾ, ਜਿਵੇਂ ਆਪਾਂ ਅ, ਖੰਡ ਖਿੰਡ ਜਾਂਦੀ ਆ ਨਾ, ਖੰਡ ਵਾਂਗੂ ਖਿੰਡ ਗਈ ਸਾਰੀ ਬਾਜਰੀ।
ਹੂੰ
ਜਾਣੀ ਕਿ ਇਹ ਸਖਤ ਹੋਣੀ ਚਾਹੀਦੀ ਆ।
ਪਾਣੀ ਆਵਾ ਚੱਲੇਗਾ ਇਸਮੇਂ?
ਹੈਂ ਪਾਣੀ ਇੱਕ ਵਾਰੀ ਪਾਣੀ ਪਾਇਆ ਤੀ, ਉਹਦੀ ਨਾਲ ਦੀ ਨਾਲ ਟੁੱਟ ਗਏ।
ਹੂੰ
ਉਹ ਉੱਥੋਂ ਫਿਰ ਦੁਬਾਰੋਂ ਇਹਨਾਂ ਨੇ ਜੇਸੀਬੀ ਨਾਲ ਉਹ ਸਾਰਾ ਢਹਾਤਾ ਇਹਨਾਂ ਨੇ, ਵੀ ਕਹਿੰਦੇ ਅਸੀਂ ਦੁਬਾਰੋਂ ਬਣਾਵਾਂ।
ਹੂੰ ਹੂੰ
ਅਸੀਂ ਮੌਕੇ ਤੇ ਦਿਖਾਇਆ ਉਹਨਾਂ ਨੂੰ, ਆਹ ਦੇਖੋ ਵੀ ਇਹ ਕਿ- ਕਿਹੜੇ ਹਾਲਤ ਟੁੱਟਦਾ, ਵੀ ਹਾਲਤ ਇਹ 'ਚ ਪਾਣੀ ਚੱਲਿਆ ਨਹੀਂ, ਜਦ ਪਾਣੀ ਚੱਲੂਗਾ।
ਹੂੰ ਕਿਸਾਨਾਂ ਕੀ ਜ਼ਮੀਨਾਂ ਨੂੰ ਵੀ ਵਿੱਚ ਘੇਰ ਰਹੇ ਹੈ।
ਹਾਂ ਹਾਂ ਵੀ ਕਿਸਾਨਾਂ ਦੀ ਜ਼ਮੀਨਾਂ 'ਚ ਜੇ ਕਿਧਰੇ ਟੁੱਟਦਾ, ਫਿਰ ਇਹ ਟੁੱਟ ਪਾ ਦੇਣਗੇ, ਕਿਸਾਨ ਨੂੰ ਕਹਿਣਗੇ ਵੀ ਦੇ ਸਾਨੂੰ ਪੈਸੇ, ਸਾਡਾ ਮਟੀਰੀਅਲ ਤੁਹਾਨੂੰ ਵੀ ਮਤਲਬ ਮਟੀਰੀਅਲ ਪਾ ਨਹੀਂ ਰਹੇ ਚੱਜ ਨਾਲ, ਉਹਨਾਂ ਤੋਂ ਪੈਸੇ ਲੈਣਗੇ ਫਿਰ ਵੀ ਟੁੱਟ ਗਿਆ ਸੂਆ।
ਹੂੰ ਹੂੰ ਠੀਕ ਹੈ।
ਸਾਡੀ ਪਿੰਡ ਸਰਕਲ ਬੁਰਸਾਂ ਦੇ ਨਾਲ ਨਾਲ ਸਾਡੀ ਜ਼ਮੀਨ ਲੱਗ ਦੇ ਨਾਲ ਨਾਲ ਮੈਂਡਰ ਲੱਗਦਾ ਹੈ, ਜਿਹੜੀ ਕਿ ਇਸ ਮੈਂਡਰ ਦਾ ਨਾਮ ਹੈ ਰਜਵਾਹਾ ਨੰਬਰ ਤਿੰਨ ਨਮਾਦਾਂ ਜੀ।
ਕੀ ਨਾਮ ਹੈ ਇਸ ਮਾਈਨਰ ਦਾ? ਹੂੰ ਨਮੱਦਾ।
ਹਾਂ, ਜਿਸ ਦੇ ਵਿੱਚ ਕਿ ਸਾਡੀ ਚਾਰ ਕਿੱਲਿਆਂ ਦੀ ਵਾਹੀ ਮੈਂਡ ਅ, ਜ਼ਮੀਨ ਲੱਗਦੀ ਹੈ ਮੈਂਡਰ ਦੇ ਨਾਲ। ਤਿੰਨ ਕਿੱਲਿਆਂ ਦੀ ਵਾਹੀ ਪੱਟੀ ਨਹੀਂ ਗਈ, ਇੱਕ ਕਿੱਲੇ ਦੀ ਵਾਹੀ ਇਹਨਾਂ ਨੇ ਪੱਟ ਚੱਕ ਰੱਖਿਆ ਜੀ, ਜਿਹੜੀ ਕਿ ਮਿਣਤੀ ਹੋਣ ਦੇ ਮਹਿਕਮੇ ਦੀ ਹਜ਼ੂਰੀ ਦੇ ਵਿੱਚ ਮਿਣਤੀ ਹੋਣ ਦੇ ਬਾਵਜੂਦ ਤਾਂ ਵੀ ਸਾਡੀ ਜ਼ਮੀਨ
ਕਿਹੜੇ ਕਿਹੜੇ ਅਧਿਕਾਰੀਆਂ ਦੀ ਨਿਗਰਾਨੀ ਸੇ ਇਹ ਹੋਈ ਸੀ ਮਿਹਨਤ?
ਇਸ, ਨ- ਤਕਰੀਬਨ ਤਕਰੀਬਨ ਅ, ਪ- ਬਿਸ਼ਨਪੁਰੇ ਦੇ ਪੰਜ ਛੇ ਬੰਦੇ ਤੇ ਜੀ, ਕੁਲਬੁਰਸਾਂ ਦੇ ਚਾਰ ਪੰਜ ਬੰਦੇ ਤੇ, ਨਹਿਰੀ ਨਹਿਰੀ ਪਟਵਾਰੀ ਨਹਿਰੀ ਪਟਵਾਰੀ ਵੀ ਨਾਲ ਤੀ, ਕੰਨਗੋ ਸਾਹਿਬ ਨਾਲ ਤੀ, ਪਟਵਾਰੀ ਸਾਹਿਬ ਨਾਲ ਤੀ ਗਏ।
ਤਹਿਸੀਲਦਾਰ ਵੀ ਸੀ?
ਉਹਨਾਂ ਦੀ ਹਜ਼ੂਰੀ ਵਿੱਚ ਇਹ ਮਿੰਤੀ ਹੋਈ।
ਇਹ ਬੁਰਜੀਆਂ ਲੱਗੀਆਂ, ਬੁਰਜੀ ਕੇ ਬਾਅਦ ਵੀ ਗੜਬੜ ਕਰ ਰਹੇ ਹੈ।
ਗੁ- ਬੁਰਜੀ ਦੇ ਬਾ ਲੱਗਿਆਂ ਦੇ ਬਾਵਜੂਦ ਵੀ ਮਹਿਕਮਾ ਧੱਕੇ ਨਾਲ ਇੱਕ ਕਿੱਲੇ ਦੀ ਵਾਹੀ ਸਾਡੀ ਛੇ ਇੰਚ ਛੇ ਫੁੱਟ ਜਗ੍ਹਾ ਧੱਕੇ ਨਾਲ ਸਾਡੇ ਅੰਦਰ ਨੂੰ ਬਣਾ ਜਾਂ ਬਣਾ ਸ- ਸਰ ਸਾਡੀ ਸ- ਅਸੀਂ ਕਈ ਵਾਰੀ ਐਕਸ਼ਨ ਸਾਹਿਬ ਨੂੰ ਮਿਲ ਚੁੱਕਾ, ਕਈ ਵਾਰੀ ਐਸਡੀਓ ਸਾਹਿਬ ਨੂੰ ਮਿਲ ਚੁੱਕਾ, ਕਈ ਵਾਰੀ ਅਸੀਂ ਜੇਈ ਸਾਹਿਬ ਨੂੰ ਮਿਲ ਚੁੱਕਿਆ।
ਜੇ ਤੁਹਾਡੀ ਸੁਣਵਾਈ ਨਹੀਂ ਹੁੰਦੀ, ਤੁਸੀਂ ਕਹੋ ਅਦਾਲਤ ਜਾ ਰਹੇ ਹੋ? ਹੁਣ ਕੀ ਆਖ- ਆਖਰੀ ਹਥਿਆਰ ਕੀ ਹੈ ਤੁਹਾਡੇ ਕੋਲ?
ਆਖਰੀ ਹਥਿਆਰ ਸਾਡੇ ਲਵੇ ਸਰ ਹੁਣ ਅਦਾਲਤ ਦਾ ਰਹਿ ਗਿਆ, ਹੋਰ ਸਾਡੇ ਕੋਲੇ ਕੋਈ ਹਥਿਆਰ ਨਹੀਂ, ਨਾ ਕੋਈ ਸਾਡੀ ਸੁਣਵਾਈ ਹੈ।
ਦੇਖੋ, ਅਸੀਂ ਅੱਜ ਵੀ ਜਾ ਕੇ ਆਏ ਹਾਂ। ਮੈਂ ਹਫ਼ਤੇ 'ਚ ਇੱਕ ਅੱਧੀ ਵਾਰੀ ਮੈਂ ਰੋਜ਼ ਜਾ ਰਿਹਾ, ਜਿੱਥੇ ਜਿੱਥੇ ਮਸ਼ੀਨਾਂ ਵੀ ਚੱਲ ਰਹੀਆਂ ਨੇ ਸਾਡੀਆਂ, ਨਾਲੇ ਸਾਫ਼ ਹੋ ਰਹੇ ਨੇ, ਸੇਮ ਨਾਲੇ ਹੋ ਗਏ, ਜੋ ਵੀ ਹੈਗੇ ਨੇ। ਪਾ ਸਾਡੀ ਇੱਧਰੋਂ ਨਦੀ ਆਉਂਦੀ ਆ, ਉਹ 'ਤੇ ਵੀ ਆ ਹੁਣ ਉੱਥੇ ਜਾ ਕੇ ਆਇਆ, ਵਿਜ਼ਿਟ ਕਰਕੇ ਆਇਆ। ਅਤੇ ਅੱਜ ਵੀ ਮੈਂ ਜਾ ਕੇ ਆਇਆ ਜਿੱਥੇ ਸੂਆ ਨਵਾਂ ਬਣ ਰਿਹਾ, ਟੇਲ ਬਣ ਰਹੀ ਹੈ ਨਵੀਂ, ਅਤੇ ਬਿਸ਼ਨਪੁਰੇ ਔਰ ਕਲਬੁਰਸ਼ਾਂ ਵਾਲੀ ਜਿਹੜੀ ਉਹ ਬਣ ਰਹੀ ਆ, ਉਹ ਉਹਦਾ ਜਿਹੜਾ ਮਟੀਰੀਅਲ ਦੀ ਸਾਡੇ ਕੋਲ ਸਾਹਮਣੇ ਆਈ ਤੀ ਵੀ ਮਟੀਰੀਅਲ ਜਿਹੜਾ ਹੈਗਾ ਵੀ ਉੱਥੇ ਮਾੜਾ ਲਾਇਆ ਜਾ ਰਿਹਾ।
ਕੁਲਬੁਰਸ਼ਾ ਤੋਂ ਬਿਸ਼ਨਪੁਰਾ।
ਪਰ ਮੈਂ ਅੱਜ ਐਕਸ਼ਨ ਸਾਹਿਬ ਨੂੰ ਵੀ ਫੋਨ ਕਰਕੇ ਉਹਦਾ ਮਟੀਰੀਅਲ ਹੈ ਜਿਹੜਾ ਉੱਥੇ ਜੇ ਈ ਵੀ ਐਸ ਡੀ ਓ ਸਾਹਿਬ ਬੁਲਾ ਕੇ ਉਹ ਲੈਬ 'ਚ ਭੇਜਿਆ ਟੈਸਟ ਹੋਣ ਵਾਸਤੇ, ਅਤੇ ਮੈਨੂੰ ਕੋਈ ਉੱਥੇ ਇੰਨਾ ਉਹ ਨਹੀਂ ਲੱਗਿਆ ਹੈਗਾ, ਪਰ ਫਿਰ ਵੀ ਉਹ ਅਸੀਂ ਲੋਕਾਂ ਦੀ ਜਿਹੜੀ ਮੰਗ ਤੀ ਉਹਨੂੰ ਜਾਇਜ਼ ਰੱਖਦੇ ਹੋਏ, ਮੰਨਦੇ ਹੋਏ, ਉਹਦਾ ਮਟੀਰੀਅਲ ਦਾ ਅਸੀਂ ਜਿਹੜਾ ਸੈਂਪਲ ਹੈ ਉਹ ਅਸੀਂ ਲੈਬ ਭੇਜਿਆ।
ਜਿਹੜੇ
ਉਹ ਇੱਕ ਦੋ ਦਿਨਾਂ 'ਚ ਉਹਦੀ ਰਿਪੋਰਟ ਆ ਜੂਗੀ, ਸਾਡੇ ਕੋਲ ਪਤਾ ਲੱਗ ਜੂ।
ਜਿਹੜੇ ਕਿਸਾਨ ਹੈ ਉਹ ਕਹਿੰਦੇ ਸਵਾਲ ਸੁਣਦੇ
ਨਹੀਂ, ਜਿਹੜਾ ਜਿੱਥੇ ਨਿਸ਼ਾਨਦੇਹੀ ਹੋਈ ਆ, ਮਹਿਕਮੇ ਨੇ ਕੀਤੀ ਹੈ, ਜਿੱਥੇ ਜ਼ਮੀਨ ਸਾਡੀ ਬਣਦੀ ਹੈ ਮਹਿਕਮੇ ਦੀ, ਉੱਥੇ ਹੀ ਸੂਆ ਬਣੂਗਾ, ਹੋਰ ਕਿਸੇ ਦੀ ਕੋਈ ਜ਼ਮੀਨ ਨਹੀਂ ਲਈ ਜਾਊਗੀ। ਜੇ ਕਿਸੇ ਦੀ ਕੋਈ ਹੈਗੀ ਆ ਤਾਂ ਉਹ ਸਾਨੂੰ ਇੱਥੇ ਸਮਾਣੇ ਮੰਤਰੀ ਸਾਹਿਬ ਸਰਦਾਰ ਚੇਤਨ ਸਿੰਘ ਜੌੜਾ ਮਾਜਰਾ ਜੀ ਨੇ ਜਿੱਦਣ ਦੇ ਐਮ ਐਲ ਏ ਜਿੱਤੇ ਨੇ, ਉੱਦਣ ਦੇ ਦਫ਼ਤਰ ਖੋਲ੍ਹਿਆ ਹੋਇਆ ਲੋਕਾਂ ਦੀ ਸੁਵਿਧਾ ਵਾਸਤੇ। ਉੱਥੇ ਅਸੀਂ ਬੈਠਦੇ ਹਾਂ ਤਿੰਨ ਜਣੇ, ਸਾਡੇ ਕੋਲੇ ਆਉਣ, ਜੇ ਕੋਈ ਇਹੋ ਜਿਹੀ ਗੱਲ ਹੈਗੀ ਆ ਤਾਂ ਅਸੀਂ ਉਹਨੂੰ ਆਪ ਜਾ ਕੇ ਦੇਖਾਂਗੇ। ਅੱਜ ਵੀ ਮੈਂ ਦੇਖ ਕੇ ਆਇਆ, ਕੋਈ ਘਬਰਾਉਣ ਦੀ ਲੋੜ ਨਹੀਂ। ਜਿੱਥੇ ਨਿਸ਼ਾਨਦੇਹੀ ਹੋਈ ਆ, ਜਿੱਥੇ ਸਾਡੀ ਜਾਇਦਾਦ ਬਣਦੀ ਆ ਮਹਿਕਮੇ ਦੀ, ਉੱਥੇ ਸੂਆ ਬਣਾਇਆ ਜਾਊਗਾ।
ਕਿਸਾਨ ਦੀ ਕੋਈ ਜ਼ਮੀਨ ਨਹੀਂ ਆਊਗੀ।
ਨਹੀਂ, ਕਿਸਾਨ ਦੀ ਕੋਈ ਜ਼ਮੀਨ ਨਹੀਂ ਲਈ ਜਾਊਗੀ ਧੱਕੇ ਨਾਲ।
ਠੀਕ ਹੈ। ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.